ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਗੁਰਦੁਆਰਾ ਸਾਹਿਬ ਚੇਤ ਸਿੰਘ ਨਗਰ ਨੇੜੇ ਦਾਣਾ ਮੰਡੀ ਵਿਖੇ ਦੂਸਰਾ ਦਸਤਾਰ ਸਿਖਲਾਈ ਕੈਂਪ ਲਗਾਇਆ ਗਿਆ। ਨਰਿੰਦਰ ਸਿੰਘ ਵੱਲੋਂ ਸਿਖਲਾਈ ਕੈਂਪ ਵਿੱਚ ਬੱਚਿਆਂ ਨੂੰ ਪੱਗਾਂ ਬੰਨ੍ਹਣੀਆਂ ਸਿਖਾਈਆਂ ਗਈਆਂ ਅਤੇ ਗੁਰੂ ਇਤਿਹਾਸ ਬਾਰੇ ਵੀ ਬੱਚਿਆਂ ਨੂੰ ਜਾਣਕਾਰੀ ਦਿੱਤੀ। ਰਿਪੋਰਟ Jan Kalyan TV, ਪੱਤਰਕਾਰ ਨੰਦ ਲਾਲ।
ਨਰਿੰਦਰ ਜੀ, ਜੋ ਅੱਜ ਤੁਸੀਂ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਕੈਂਪ ਲਗਾਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੈਂਪ ਅਸੀਂ ਬੱਚਿਆਂ ਨੂੰ ਸੇਧ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਬੱਚੇ ਆਉਣ। ਜੇ ਹੋਰ ਵੀ ਕਿਤੇ ਕੈਂਪ ਲੱਗਦੇ ਆ ਤੇ ਕਮੇਟੀ ਵਾਲਿਆਂ ਨੂੰ ਜਾਂ ਮੁਹੱਲੇ ਵਾਲਿਆਂ ਨੂੰ, ਗੁਰਦੁਆਰੇ ਵਾਲਿਆਂ ਨੂੰ, ਸਕੂਲ ਵਾਲਿਆਂ ਨੂੰ, ਸਾਰਿਆਂ ਨੂੰ ਕਹਿੰਦੇ ਆ ਕਿ ਕੈਂਪ ਵੱਧ ਤੋਂ ਵੱਧ ਲਗਾਓ, ਕਿਉਂਕਿ ਜਿਹੜੇ ਬੱਚੇ ਕੈਂਪ 'ਚ ਇੱਦਾਂ ਹੁੰਦਾ, ਇੱਕ ਦੂਜੇ ਨੂੰ ਦੇਖ ਕੇ ਬੱਚੇ ਛੇਤੀ ਸਿੱਖਦੇ ਆ। ਜੇ ਦੁਕਾਨ 'ਤੇ ਆਉਂਦੇ ਆ, ਉੱਥੇ ਪੈਸੇ ਵੀ ਦੇਣਗੇ ਅਤੇ ਨਾਲੇ ਉਹ ਇਕੱਲੇ ਹੁੰਦੇ ਆ, ਉਹਨਾਂ ਦਾ ਧਿਆਨ ਨਹੀਂ ਜਾਂਦਾ, ਉਤਸ਼ਾਹ ਨਹੀਂ ਬਣਦਾ। ਪਰ ਕੈਂਪ 'ਚ ਇੱਕ ਦੂਜੇ ਨੂੰ ਦੇਖ ਕੇ ਉਹਨਾਂ ਦਾ ਉਤਸ਼ਾਹ ਜ਼ਿਆਦਾ ਬਣਦਾ।
ਤੇ ਜੋ ਇਹ ਤੁਸੀਂ ਕੈਂਪ ਲਗਾਇਆ 'ਚ ਕਿੰਨੇ ਹੈਗੇ ਸਟੂਡੈਂਟ?
ਇਹਦੇ 'ਚ ਫਿਲਹਾਲ ਇਸ ਵਾਰ ਤਾਂ ਸਟੂਡੈਂਟ ਘੱਟ ਨੇ, ਕੱਲ੍ਹ ਤੀਹ ਕੁ ਸੀਗੇ, ਅੱਜ ਵੀਹ ਪੱਚੀ ਆਏ ਨੇ, ਤੇ ਨਹੀਂ ਤਾਂ ਵੱਧ ਤੋਂ ਵੱਧ ਸਾਡੇ ਕੋਲ ਕਈ ਵਾਰ ਤਾਂ ਮੁਕਾਬਲੇ 'ਚ ਸੌ ਸੌ ਬੱਚਾ ਵੀ ਹੋ ਜਾਂਦਾ ਵਾ, ਜਦੋਂ ਜ਼ਿਆਦਾ ਛੁੱਟੀਆਂ ਹੁੰਦੀਆਂ ਨੇ। ਹੁਣ ਸਕੂਲ ਪੇਪਰਾਂ ਕਰਕੇ ਬੱਚੇ ਘੱਟ ਗਏ।
ਜੋ ਇਹ ਕੈਂਪ ਲਗਾਉਂਦੇ ਹੋ, ਬਿਲਕੁਲ ਇਹ ਫ੍ਰੀ ਹੁੰਦਾ ਕਿ ਕੋਈ ਤੁਸੀਂ ਸੇਵਾ ਲੈਂਦੇ ਹੋ ਇਹਨਾਂ ਦੀ?
ਕੈਂਪ ਬਿਲਕੁਲ ਫ੍ਰੀ ਆਫ ਕੋਸਟ ਹੈ, ਚਾਹੇ ਕੋਈ ਸਕੂਲ ਹੋਵੇ, ਕਾਲਜ ਹੋਵੇ, ਕੋਈ ਗੁਰਦੁਆਰਾ ਹੋਵੇ, ਕਿਤੇ ਵੀ ਹੋਵੇ, ਕੈਂਪ ਫ੍ਰੀ ਲਗਾਉਂਦੇ ਹਾਂ। ਕੈਂਪ 'ਚ ਕੋਈ ਪੈਸੇ ਨਹੀਂ।
ਤੁਸੀਂ ਅੱਜ ਕੱਲ੍ਹ ਜੋ ਅੱਜ ਕੱਲ੍ਹ ਨਵੀਂ ਪੀੜ੍ਹੀ ਨਸ਼ਿਆਂ ਵੱਲ ਵੱਧ ਰਹੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਵੀਂ ਪੀੜ੍ਹੀ ਜਿਹੜੀ ਨਸ਼ਿਆਂ ਵੱਲ ਵੱਧਦੀ ਹੈ, ਤਾਂ ਹੀ ਕਹਿੰਦੇ ਹਾਂ ਕਿ ਵੱਧ ਤੋਂ ਵੱਧ ਸਿੱਖੀ ਜੀਵਨ ਵੱਲ ਆਓ, ਗੁਰਬਾਣੀ ਪੜ੍ਹੋ, ਗੁਰਬਾਣੀ ਵਿਚਾਰੋ, ਫਿਰ ਸੋਚਿਓ ਕਿ ਕੀ ਕਰਨਾ ਕੀ ਨਹੀਂ ਕਰਨਾ, ਕਿਉਂਕਿ ਗੁਰਬਾਣੀ ਨੇ ਤੁਹਾਨੂੰ ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਦੇ ਦੇਣਾ। ਜਦੋਂ ਤੁਸੀਂ ਗੁ- ਗੁਰਬਾਣੀ ਵਿਚਾਰੋਗੇ, ਤੁਹਾਨੂੰ ਆਪੇ ਪਤਾ ਲੱਗ ਜਾਣਾ ਤੁਸੀਂ ਰਹਿਣਾ ਸਹਿਣਾ ਕਿਵੇਂ।
ਜੋ ਕੈਂਪ ਲਗਾਇਆ ਵਾ ਤੁਸੀਂ, ਇਹਦੇ ਵਿੱਚ ਤੁਸੀਂ ਹੋਰ ਵੀ ਦੱਸ ਰਹੇ ਹੋ ਬੱਚਿਆਂ ਨੂੰ ਕਿ ਹੋਰ ਓਨਲੀ ਪੱਗ ਹੀ ਦੱਸ ਰਹੇ ਹੋ?
ਨਹੀਂ, ਇਕੱਲੀ ਪੱਗ ਨਹੀਂ। ਅਸੀਂ ਬੱਚਿਆਂ ਨੂੰ ਮੇਨ ਗੱਲ, ਸਭ ਤੋਂ ਮੇਨ ਬੱਚਿਆਂ ਨੂੰ ਇਹੀ ਨਹੀਂ ਪਤਾ ਕਿ ਆਪਾਂ ਪੱਗ ਬੰਨ੍ਹੀ ਜਾ ਰਹੇ ਹਾਂ, ਪਰ ਆਪਾਂ ਬੰਨ੍ਹ ਕਿਉਂ ਰਹੇ ਹਾਂ? ਬਹੁਤ ਵੱਡਾ ਸਵਾਲ ਹੈ ਕਿ ਪੱਗ ਕਿਉਂ ਬੰਨ੍ਹਦੇ ਹੋ ਜਾਂ ਪੱਗ ਕਿੱਥੋਂ ਸ਼ੁਰੂ ਹੋਈ ਆ। ਹੁਣ ਅੱਧੇ ਜਣੇ ਕਹਿੰਦੇ ਆ ਗੁਰੂਆਂ ਤੋਂ ਸ਼ੁਰੂ ਹੋਈ ਆ, ਪਰ ਕਿਸੇ ਗੁਰੂ ਮਹਾਰਾਜ ਨੇ ਆਹ ਪੱਗ ਤਾਂ ਨਹੀਂ ਬੰਨ੍ਹੀ ਸੀਗੀ, ਉਹ ਤਾਂ ਦਸਤਾਰਾ ਸਿਉਂਦੇ ਸੀ ਜਾਂ ਦਮਾਲੇ ਹੁੰਦੇ ਸੀਗੇ। ਤੇ ਉਹ ਚੀਜ਼ਾਂ ਦੱਸੀਆਂ। ਹੋਰ ਸਿੱਖ ਇਤਿਹਾਸ ਬਾਰੇ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਪੰਜ ਪਿਆਰਿਆਂ ਦੇ ਨਾਮ ਵੀ ਨਹੀਂ ਪਤਾ ਸੀ, ਉਹ ਸਾਰਾ ਕੁਝ ਬੱਚਿਆਂ ਨੂੰ ਜਾਣੂ ਕਰਵਾਇਆ, ਦੱਸਿਆ। ਤੇ ਮੇਰੀ ਬੇਨਤੀ ਵੀ ਹੈ ਕਿ ਬੱਚਿਆਂ ਦੇ ਮਾਂ ਪਿਓ ਜਿਹੜੇ ਨੇ, ਉਹ ਵੀ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਦੱਸਣ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.